ਕਾਨਫਰੰਸ ਰੱਖੀ ਗਈ ਹੈ, ਕਿਸ ਸੰਬੰਧ ਦੇ ਵਿੱਚ ਰੱਖੀ ਗਈ?
ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰੇ ਮੇਰੇ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ, ਤੁਸੀਂ ਅੱਜ ਇੱਥੇ ਪਹੁੰਚੇ ਹੋ। ਜਿਹੜੇ ਕੰਮ ਵਾਸਤੇ ਅੱਜ ਅਸੀਂ ਤੁਹਾਨੂੰ ਤਕਲੀਫ ਦਿੱਤੀ ਆ ਜਾਂ ਜਿਹੜੇ ਕੰਮ ਵਾਸਤੇ ਅੱਜ ਅਸੀਂ ਡਿਪੂ ਹੋਲਡਰ ਨੇ ਜਿਹੜੇ ਬਾਘੇ ਪੁਰਾਣੇ ਦੇ, ਉਹਨਾਂ ਨੂੰ ਬੁਲਾਇਆ ਇੱਥੇ, ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਬਹੁਤ ਜ਼ਿਆਦਾ ਜ਼ਰੂਰੀ ਮੈਂ ਤਾਂ ਕਰਕੇ ਕਿਹਾ ਕਿਉਂਕਿ ਜਿਹੜਾ ਇਹ ਪ੍ਰੈਸ ਕਾਨਫਰੰਸ ਹੈ ਸਾਡੀ, ਜਿਹੜੇ ਆਮ ਲੋਕ ਨੇ, ਜਿਹੜੇ ਗਰੀਬ ਲੋਕ ਨੇ, ਜਿਹੜੇ ਕਿਰਤੀ ਲੋਕ ਨੇ, ਮਿਹਨਤ ਮਜ਼ਦੂਰੀ ਕਰਨ ਵਾਲੇ ਲੋਕ ਨੇ, ਇਹ ਉਹਨਾਂ ਦੇ ਨਾਲ ਜੁੜਿਆ ਹੋਇਆ ਸਾਡਾ ਜਿਹੜਾ ਇਹ ਕੰਮ ਆ। rationcard ਨੇ ਜਿਹੜੇ ਸਰਕਾਰ ਦੀਆਂ ਸਕੀਮਾਂ ਨੇ, ਜਿਹਦੇ ਤਹਿਤ ਆਪਣੇ ਬਾਘੇ ਪੁਰਾਣੇ ਦੇ ਵਿੱਚ ਜਾਂ ਪੂਰੇ ਪੰਜਾਬ ਦੇ ਵਿੱਚ ਜਿਹੜੇ ਗਰੀਬ ਲੋਕ ਨੇ, ਉਹਨਾਂ ਨੂੰ ਆਪਾਂ ਰਾਸ਼ਨ ਸਰਕਾਰ ਮੁਹੱਈਆ ਕਰਾਉਂਦੀ ਆ, ਸਰਕਾਰ ਉਹਨਾਂ ਨੂੰ ਰਾਸ਼ਨ ਦਿੰਦੀ ਆ। ਤੇ ਬਾਘੇ ਪੁਰਾਣੇ ਦੇ ਵਿੱਚ ਲਗਭਗ 1,20,000 ਦੇ ਕਰੀਬ ਲਾਭਪਾਤਰੀ ਨੇ। ਤਾਂ ਪਿਛਲੇ ਦਿਨੀ ਇੱਕ ਸੈਂਟਰ ਗਵਰਨਮੈਂਟ ਨੇ ਵੈਰੀਫਿਕੇਸ਼ਨ ਦੀ ਕਾਲ ਕੀਤੀ ਵੀ ਵੈਰੀਫਿਕੇਸ਼ਨ ਹੋਵੇ, ਤਾਂ ਅਸੀਂ ਲਗਭਗ 1,20,000 ਜਿੰਨੇ ਵੀ ਸਾਡੇ ਲਾਭਪਾਤਰੀ ਨੇ, ਉਹਨਾਂ ਦੇ ਜਿਹੜੇ ਜਿਹੜੇ ਵੀ ਮੈਂਬਰ ਕਾਰਡਾਂ ਦੇ ਵਿੱਚ ਐਡ ਨੇ, ਉਹਨਾਂ ਦੇ ਫਿੰਗਰਪ੍ਰਿੰਟ, ਅੰਗੂਠੇ ਜਿਹੜੇ ਆਪਾਂ ਉਹਦੇ ਨਾਲ ਲੈਂਦੇ ਹਾਂ, ਅੰਗੂਠਿਆਂ ਦੇ ਨਾਲ, ਉਂਗਲਾਂ ਦੇ ਨਾਲ, ਤੇ ਇੱਕ ਉਹ ਅੱਖਾਂ ਦਾ ਜਿਹੜੇ ਵੈਰੀਫਿਕੇਸ਼ਨ ਉਹਨਾਂ ਦੇ ਥਰੂ ਉਹਨਾਂ ਦੀ ਹੁੰਦੀ ਆ। ਤਾਂ ਉਹਦੇ ਵਿੱਚ ਮੈਂ ਤੁਹਾਨੂੰ ਜ਼ਰੂਰੀ ਤਾਂ ਕਿਹਾ ਕਿਉਂਕਿ 1,20,000 ਦੇ ਵਿੱਚੋਂ ਜੇਕਰ ਇੱਕ ਵੀ ਬੰਦਾ ਇਸ ਵੈਰੀਫਿਕੇਸ਼ਨ ਤੋਂ ਵਾਂਝਾ ਰਹਿ ਜਾਂਦਾ ਏ, ਤਾਂ 31 ਮਾਰਚ ਆ ਜਿਹੜੀ ਉਹ ਅਖੀਰਲੀ ਤਰੀਕ ਆ, 31 ਮਾਰਚ ਤੋਂ ਬਾਅਦ ਉਹਦੀ ਵੈਰੀਫਿਕੇਸ਼ਨ ਨਹੀਂ ਹੋ ਸਕੇਗੀ ਤੇ 31 ਮਾਰਚ ਤੋਂ ਬਾਅਦ ਉਹ ਬੰਦਾ ਲਾਭਪਾਤਰੀ ਆ ਜਿਹੜਾ, ਉਹ ਲਾਭਪਾਤਰੀ ਨਹੀਂ ਰਹੂਗਾ, ਉਹਨੂੰ ਇਸ ਸਕੀਮ ਦਾ ਲਾਭ ਨਹੀਂ ਮਿਲੂਗਾ। ਤਾਂ ਕਰਕੇ ਇਹ ਸਭ ਤੋਂ ਵੱਧ ਜ਼ਰੂਰੀ ਆ। ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦਿਆਂ, 1,20,000 ਦੇ ਵਿੱਚੋਂ ਬਾਘੇ ਪੁਰਾਣੇ ਦੇ ਵਿੱਚ ਲਗਭਗ 75,000 ਲੋਕ ਨੇ ਜਿਹੜੇ ਉਹ ਵੈਰੀਫਿਕੇਸ਼ਨ ਆਪਣੀ ਕਰਾ ਚੁੱਕੇ ਨੇ। ਇਹਨੂੰ ਕਹਿੰਦੇ ਆ eKYC। eKYC ਦਾ ਨਾਂ ਹੈ। 1,20,000 ਦੇ ਵਿੱਚੋਂ 75,000 ਦੇ ਕਰੀਬ ਜਿਹੜੇ ਲਾਭਪਾਤਰੀ ਆ, ਉਹ eKYC ਦੇ ਥਰੂ ਆਪਣੀ ਵੈਰੀਫਿਕੇਸ਼ਨ ਕਰਾ ਚੁੱਕੇ ਨੇ। ਪਰ ਫਿਰ ਵੀ ਇੱਕ ਬਹੁਤ ਵੱਡੀ ਗਿਣਤੀ ਦੇ ਵਿੱਚ ਮੰਨ ਕੇ ਚੱਲੋ ਵੀ ਤੁਸੀਂ 40 ਤੋਂ 50,000 ਲੋਕ ਨੇ ਜਿਹੜੇ ਰਹਿੰਦੇ ਨੇ, ਜਿਹੜੇ ਪੈਂਡਿੰਗ ਨੇ, ਜਿਨ੍ਹਾਂ ਨੇ ਅਜੇ ਤੱਕ ਆਪਣੀ eKYC ਨਹੀਂ ਕਰਾਈ। ਇਹ ਪ੍ਰੋਸੈਸ ਸਾਡਾ ਲਗਭਗ ਪਿਛਲੇ 2 ਮਹੀਨਿਆਂ ਤੋਂ ਚੱਲ ਰਿਹਾ ਹੈ। ਤਾਂ ਹੁਣ ਐਵਰੇਜ ਦੇ ਵਿੱਚ ਆਪਣਾ ਜਿਹੜਾ ਬਾਘਾ ਪੁਰਾਣਾ ਜਾਂ ਜ਼ਿਲ੍ਹਾ ਜਾਂ ਪੰਜਾਬ ਆ, ਉਹ ਲਗਭਗ 70-75% ਤੇ ਪਹੁੰਚਿਆ ਏ। ਪਰ ਬਹੁਤ ਸਾਰੇ ਲਾਭਪਾਤਰੀ ਇਹੋ ਜਿਹੇ ਨੇ ਜਿਨ੍ਹਾਂ ਨੂੰ ਅਜੇ ਤੱਕ ਜਾਣਕਾਰੀ ਨਹੀਂ ਮਿਲੀ। ਤਾਂ ਇਸ ਸੰਬੰਧ ਦੇ ਵਿੱਚ ਅਸੀਂ ਪਹਿਲਾਂ ਵੀ ਸਾਡੀਆਂ ਮੀਟਿੰਗਾਂ ਚੱਲੀਆਂ ਨੇ, ਅੱਜ ਫਿਰ ਅਸੀਂ ਜਿੰਨੇ ਵੀ ਹਲਕੇ ਦੇ ਡਿਪੂ ਹੋਲਡਰ ਨੇ, ਲਗਭਗ 100 ਤੋਂ ਵੱਧ ਡਿਪੂ ਹੋਲਡਰ ਨੇ, ਉਹਨਾਂ ਸਾਰਿਆਂ ਨੂੰ ਅੱਜ ਬੁਲਾਇਆ ਦਫ਼ਤਰ। ਬੁਲਾ ਕੇ ਉਹਨਾਂ ਤੋਂ ਉਹਨਾਂ ਦੀਆਂ ਮੁਸ਼ਕਲਾਂ ਪੁੱਛੀਆਂ। ਜਿਹੜੀਆਂ ਜਿਹੜੀਆਂ ਮੁਸ਼ਕਲਾਂ ਉਹ ਸਾਨੂੰ ਦੱਸਣਗੇ, ਉਹ ਅਸੀਂ, ਸਾਡੇ ਨਾਲ ਇੰਸਪੈਕਟਰ ਸਾਹਿਬ ਬੈਠੇ ਨੇ ਸਾਰੇ, ਅਸੀਂ ਇਹਨਾਂ ਦੇ ਨਾਲ ਬੈਠ ਕੇ, ਸਾਡੇ ਡੀਐਫਐਸਸੀ, ਡੀਐਫਐਸਓ, ਉਹਨਾਂ ਦੇ ਨਾਲ ਬੈਠ ਕੇ, ਨਾਲ ਅਸੀਂ ਡੀਸੀ ਸਾਹਿਬ ਦੇ ਨਾਲ ਬੈਠ ਕੇ ਉਹਨਾਂ ਚੀਜ਼ਾਂ ਦਾ ਹੱਲ ਕਰਾਂਗੇ। ਤਾਂ ਕਰਕੇ ਅੱਜ ਅਸੀਂ ਬੈਠ ਕੇ ਸਾਰਿਆਂ ਨੇ ਇੱਕ ਰੋਡ ਮੈਪ ਇਹ ਤਿਆਰ ਕੀਤਾ ਵੀ ਜਿੰਨੇ ਵੀ ਡਿਪੂ ਹੋਲਡਰ ਨੇ, ਉਹਨਾਂ ਨੂੰ ਅਸੀਂ ਪ੍ਰੋਪਰ ਲਿਸਟਾਂ ਦੇਤੀਆਂ। ਜਿਹੜੇ ਜਿਹੜੇ ਲੋਕ ਅਜੇ eKYC ਕਰਾਉਣ ਨਹੀਂ ਪਹੁੰਚੇਗੇ, ਉਹ ਲਿਸਟਾਂ ਸਾਰੀਆਂ ਉਹਨਾਂ ਨੂੰ ਭੇਜਤੀਆਂ ਨੇ। ਨਾਲ ਦੀ ਨਾਲ ਅਸੀਂ ਉਹਨਾਂ ਨੂੰ ਇੱਕ ਹਦਾਇਤਾਂ ਵੀ ਕੀਤੀਆਂ ਨੇ ਕਿ ਇਹ ਜਿਹੜੇ ਡਿਪੂ ਹੋਲਡਰ ਨੇ, ਇਹ ਉਸ ਲਿਸਟ ਦੀ ਇੱਕ ਕਾਪੀ ਆਪਣੇ ਵਾਰਡ ਦੇ ਪੰਚਾਇਤ ਮੈਂਬਰ ਨੂੰ ਵੀ ਦੇਣਗੇ, ਸਰਪੰਚ ਸਾਹਿਬ ਨੂੰ ਵੀ ਇੱਕ ਕਾਪੀ ਦੇ ਕੇ ਆਉਣਗੇ। ਨਾਲ ਜਿਹੜੇ ਪਿੰਡ ਦੀਆਂ ਸਾਂਝੀਆਂ ਜਗ੍ਹਾ ਨੇ, ਚਾਹੇ ਕੋਈ ਪਾਰਕ ਆ, ਚਾਹੇ ਕੋਈ ਗੁਰਦੁਆਰਾ ਸਾਹਿਬ ਆ, ਚਾਹੇ ਕੋਈ ਪੰਚਾਇਤ ਘਰ ਆ, ਚਾਹੇ ਕੋਈ ਪਿੰਡ ਦੇ ਵਿੱਚ ਸਾਂਝੀ ਸੱਥ ਆ, ਚਾਹੇ ਕੋਈ ਮੰਦਿਰ ਆ, ਚਾਹੇ ਕੋਈ ਮਸਜਿਦ ਆ, ਜਿੱਥੇ ਜਿੱਥੇ ਵੀ ਲੋਕ ਆਉਂਦੇ ਨੇ, ਮੱਥਾ ਟੇਕਣ ਆਉਂਦੇ ਨੇ ਜਾਂ ਪਹੁੰਚਦੇ ਨੇ ਜਾਂ ਬੈਠਦੇ ਨੇ, ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇੱਕ ਇੱਕ ਲਿਸਟ ਸਾਰੀ ਉੱਥੇ ਵੀ ਪ੍ਰਿੰਟ ਕਰਕੇ ਲਾ ਦਿਓ, ਤਾਂ ਕਿ ਕੋਈ ਵੀ ਬੰਦਾ ਇਸ ਸਕੀਮ ਤੋਂ ਵਾਂਝਾ ਨਾ ਰਹਿ ਜੇ। ਕੋਈ ਵੀ ਇਹੋ ਜਿਹਾ 31 ਮਾਰਚ ਤੋਂ ਬਾਅਦ ਇੱਕ ਵੀ ਲਾਭਪਾਤਰੀ ਇਦਾਂ ਦਾ ਨਾ ਹੋਵੇ ਜਿਹੜਾ ਜ਼ਰੂਰਤਮੰਦ ਤਾਂ ਹੋਵੇ ਪਰ ਉਹਨੂੰ ਰਾਸ਼ਨ ਨਾ ਮਿਲ ਸਕੇ। ਤਾਂ ਮੈਂ ਦੁਬਾਰਾ ਫਿਰ ਤੁਹਾਨੂੰ ਇਹੀ ਚੀਜ਼ ਦੱਸਦਾ ਵੀ 31 ਮਾਰਚ ਅਖੀਰਲੀ ਤਰੀਕ ਆ। 31 ਮਾਰਚ ਤੋਂ ਪਹਿਲਾਂ ਪਹਿਲਾਂ ਤੁਸੀਂ eKYC verification ਕਰਾਉਣੀ ਆ। ਜਿਹੜਾ ਆਪਾਂ ਰਾਸ਼ਨ ਲੈਂਦੇ ਆ ਡਿਪੂ ਹੋਲਡਰਾਂ ਤੋਂ, ਉਹਦੇ ਨਾਲ ਸੰਬੰਧਿਤ ਇਹ eKYC ਆ। ਤਾਂ ਸਾਰੇ ਮੈਂ ਜਿਹੜੇ ਜਿਹੜੇ ਤੁਹਾਡੇ ਥਰੂ ਮੈਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਦਰਸ਼ਕ ਨੇ, ਜੇ ਕੋਈ ਉਹਨਾਂ ਦੇ ਆਪਣਾ ਕਿਸੇ ਦਾ ਰਹਿੰਦਾ ਤਾਂ ਉਹ ਵੀ ਜਾ ਕੇ ਆਪਣੇ ਪਿੰਡ ਦੇ ਡਿਪੂ ਹੋਲਡਰ ਕੋਲ ਜਾ ਕੇ eKYC ਕਰਾਉਣ। ਜੇਕਰ ਉਹਨਾਂ ਦੇ ਆਪਣੀ ਹੋ ਗਈ, ਜੇ ਕੋਈ ਆਂਢ ਗੁਆਂਢ ਚੋਂ ਕੋਈ ਬਜ਼ੁਰਗ, ਬੇਬੇ ਬਾਪੂ, ਜਿਨ੍ਹਾਂ ਤੱਕ ਆਪਾਂ ਮੋਬਾਈਲਾਂ ਥਰੂ ਨਹੀਂ ਜਾ ਸਕਦੇ, ਜਿਨ੍ਹਾਂ ਤੱਕ ਆਪਾਂ ਅਖਬਾਰਾਂ ਥਰੂ ਨਹੀਂ ਜਾ ਸਕਦੇ, ਜਿਨ੍ਹਾਂ ਤੱਕ ਆਪਣੇ ਡਿਪੂ ਹੋਲਡਰ ਵੀ ਪਹੁੰਚ ਨਹੀਂ ਕਰ ਸਕਦੇ, ਤਾਂ ਮੈਂ ਤੁਹਾਡੇ ਜਰੀਏ ਸਾਰਿਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਵੀ ਸਾਰੇ ਜਿਹੜੇ ਜਿਹੜੇ ਖਬਰ ਨੂੰ ਦੇਖਦੇ ਹੋ, ਆਪਣੇ ਆਂਢ ਗੁਆਂਢ ਦੇ ਵਿੱਚ ਜਾ ਕੇ ਉਹਨਾਂ ਬਜ਼ੁਰਗਾਂ ਕੋਲ, ਉਹਨਾਂ ਕੋਲ ਜਾਓ, ਉਹਨਾਂ ਨੂੰ ਨਾਲ ਲੈ ਕੇ ਆਓ, ਕਿਉਂਕਿ ਇਹ ਸੇਵਾ ਦਾ ਕੰਮ ਆ, ਪੁੰਨ ਦਾ ਕੰਮ ਆ, ਤਾਂ ਕਿ ਉਹ ਆਪਣੇ ਇਸ ਰਾਸ਼ਨ ਤੋਂ ਵਾਂਝੇ ਨਾ ਹੋ ਜਾਣ। ਤੇ ਅਸੀਂ ਡਿਪੂ ਹੋਲਡਰਾਂ ਨੂੰ ਵੀ ਇਹ ਕਿਹਾ ਏ ਕਿ ਜਿਹੜੀਆਂ ਲਿਸਟਾਂ ਆ ਗਈਆਂ, ਤੁਸੀਂ ਕੱਲੇ ਕੱਲੇ ਡਿਪੂ ਹੋਲਡਰ ਨੇ ਉਹਨਾਂ ਲਾਭਪਾਤਰੀਆਂ ਦੇ ਘਰੇ ਵੀ ਜਾਣਾ, ਘਰੇ ਜਾ ਕੇ ਉਹਨਾਂ ਨੂੰ ਬੇਨਤੀ ਕਰਨੀ ਹੈ, ਦੱਸਣੀ ਆ ਵੀ ਭਾਈ ਤੁਸੀਂ ਇਹ ਵੈਰੀਫਿਕੇਸ਼ਨ ਕਰਾਉਣੀ ਆ। ਨਾਲ ਦੀ ਨਾਲ ਮੈਂ ਤੁਹਾਨੂੰ ਇੱਕ ਗੱਲ ਹੋਰ ਕਲੀਅਰ ਕਰ ਦਿਆਂ।
ਬੜੇ ਜਗ੍ਹਾ ਤੇ ਕੇਸ ਆਏ, ਕਈ ਸਮਾਜ ਦੇ ਵਿੱਚ ਸ਼ਰਾਰਤੀ ਲੋਕ ਨੇ, ਸ਼ਰਾਰਤੀ ਅਨਸਰ ਨੇ, ਉਹ ਪ੍ਰਚਾਰ ਇਹ ਕਰ ਰਹੇ ਨੇ ਕਿ ਜਿਹੜਾ ਬੰਦਾ ਇਹ eKYC ਕਰਾਊਗਾ, ਉਹਦਾ ਕਹਿੰਦੇ ਕਾਰਡ ਕੱਟਿਆ ਜਾਊਗਾ, ਉਹਦਾ rationcard ਕੱਟਿਆ ਜਾਊਗਾ। ਤਾਂ ਇਹ ਬਿਲਕੁਲ ਗਲਤ ਆ। ਜਿਹੜੇ ਲੋਕ ਇਹੋ ਜਿਹੀਆਂ ਖਬਰਾਂ ਫੈਲਾਉਂਦੇ ਆ, ਜੇ ਆਪਾਂ ਨੂੰ ਸਾਡੇ ਧਿਆਨ ਚ ਆਊਗਾ ਵੀ ਕਿਹੜਾ ਬੰਦਾ ਕੋਈ ਇਹੋ ਜਿਹੀ ਖਬਰ ਫੈਲਾਉਂਦਾ, ਉਹਦੇ ਤੇ ਅਸੀਂ ਕਾਨੂੰਨ ਦੇ ਹਿਸਾਬ ਨਾਲ ਐਕਸ਼ਨ ਵੀ ਲਵਾਂਗੇ। ਦੁਬਾਰਾ ਫਿਰ ਦੱਸਦੇ ਵੀ ਜਿਹੜਾ KYC ਨਹੀਂ ਕਰਾਊਗਾ, ਉਹਦਾ ਰਾਸ਼ਨ ਜ਼ਰੂਰ ਕੱਟਿਆ ਜਾਊਗਾ। ਫਿਰ ਉਹਦੇ ਵਾਸਤੇ ਨਾ ਮੈਂ ਸਰਕਾਰ ਕੁਛ ਕਰ ਸਕਦਾ, ਨਾ ਸਾਡੀ ਸਰਕਾਰ ਕੁਛ ਕਰ ਸਕਦੀ ਹੈ, ਨਾ ਹੀ ਤੁਹਾਡਾ ਡਿਪੂ ਹੋਲਡਰ ਕੁਛ ਕਰ ਸਕਦਾ। ਤਾਂ ਦੁਬਾਰਾ ਫਿਰ ਵਾਰੀ-ਵਾਰੀ ਜ਼ਰੂਰੀ ਬਹੁਤ ਆ, ਬੇਨਤੀ ਇਹ ਆ ਵੀ 31 ਮਾਰਚ ਅਖੀਰਲੀ ਤਰੀਕ ਆ। 31 ਮਾਰਚ ਤੋਂ ਪਹਿਲਾਂ eKYC ਲਾਭਪਾਤਰੀ ਜਿਹੜੇ ਰਾਸ਼ਨ ਲੈਂਦੇ ਨੇ, ਉਹ ਆਪਣੀ ਜ਼ਰੂਰ ਕਰਾਉਣ।
ਐਮਐਲਏ ਸਾਹਿਬ, ਜਿਵੇਂ ਬਹੁਤ ਸਾਰੇ ਜਿਹੜੇ ਜਨਰਲ ਲੋਕ ਨੇ, ਜਿਨ੍ਹਾਂ ਕੋਲ ਜ਼ਮੀਨਾਂ ਜਾਇਦਾਦਾਂ ਨਹੀਂ ਹੈਗੀਆਂ, ਉਹਨਾਂ ਦੇ ਨਾਮ ਤੇ ਜਿਹੜੇ ਕਾਰਡ ਬਣੇ ਨੇ ਤੇ ਗਰੀਬ ਲੋਕ ਬਹੁਤ ਜਿਹੜੇ ਰਹਿ ਵੀ ਗਏ ਨੇ ਕਾਰਡ ਬਣਾਉਣ ਨੂੰ, ਉਹਨਾਂ ਦੀ ਵੀ ਕੋਈ ਜਾਂਚ ਹੋ ਰਹੀ ਹੈ?
ਇਹ ਜਿਹੜੀ ਇਹ ਆਪਾਂ ਜਦੋਂ ਹੀ ਅਸੀਂ ਸੈਂਟਰ ਸਰਕਾਰ ਕੋਲ ਜਾਂਦੇ ਆ, ਕਿਉਂਕਿ ਜਿਹੜੀ ਫੂਡ ਸਾਡੀ ਬਾਊਲ ਆ, ਉਹਦੇ ਵਿੱਚੋਂ ਸਾਨੂੰ ਰਾਸ਼ਨ ਮਿਲਦਾ ਹੈ ਲੋਕਾਂ ਵਾਸਤੇ, ਕਿਉਂਕਿ ਸੈਂਟਰ ਦੀ ਸਕੀਮ ਆ, ਪ੍ਰਧਾਨ ਮੰਤਰੀ ਇਹ ਸਕੀਮ ਨੂੰ ਚਲਾਉਂਦੇ ਨੇ। ਚਲੋ ਸਟੇਟ ਸਰਕਾਰਾਂ ਆਪਣਾ ਯੋਗਦਾਨ ਪਾਉਂਦੀਆਂ ਨੇ ਇਹਦੇ ਵਿੱਚ। ਤਾਂ ਜਦੋਂ ਹੀ ਪੰਜਾਬ ਉੱਪਰ ਗੱਲ ਕਰਦੇ ਹਾਂ ਅਸੀਂ ਸੈਂਟਰ ਦੇ ਨਾਲ ਕਿ ਸਾਡੇ ਬੜੇ ਲੋਕ ਇਹੋ ਜਿਹੇ ਨੇ ਜਿਹੜੇ ਲੋੜਵੰਦ ਨੇ, ਪਰ ਉਹਨਾਂ ਦੇ rationcard ਨਹੀਂ ਬਣ ਰਹੇ, ਤਾਂ ਸਾਨੂੰ ਉੱਪਰੋਂ ਇੱਕ ਹੀ ਜਵਾਬ ਮਿਲਦਾ ਕਿ ਜਿੰਨੇ ਪੰਜਾਬ ਦੇ ਵਿੱਚ ਲਾਭਪਾਤਰੀ ਹੋ ਸਕਦੇ ਨੇ, ਉਹਨਾਂ ਸਾਰਿਆਂ ਦੇ ਹੀ ਕਾਰਡ ਬਣ ਚੁੱਕੇ ਨੇ। ਪਰ ਉਹ ਇਹ ਕਹਿੰਦੇ ਨੇ ਵੀ ਪਿਛਲੇ ਸਮੇਂ ਦੌਰਾਨ ਪਿਛਲੀਆਂ ਸਰਕਾਰਾਂ ਨੇ ਪੰਜਾਬ ਦੇ ਵਿੱਚ ਜਾਂ ਪਿਛਲੇ, ਜੇ ਮੈਂ ਸਪਸ਼ਟ ਤਰੀਕੇ ਨਾਲ ਹੀ ਕਹਿ ਦਿੰਦਾ, ਪਿਛਲੇ ਜਦੋਂ ਵੀ ਕਿਸੇ ਸਰਕਾਰ ਦਾ ਅਖੀਰਲਾ ਸਾਲ ਹੁੰਦਾ ਤਾਂ ਉਹ ਸਟਿੱਕਰ ਵੰਡ ਕੇ ਦੇ ਦਿੰਦੇ ਨੇ ਲੋਕਾਂ ਨੂੰ ਤੇ ਨਾਲ ਹੀ ਹਦਾਇਤ ਕਰ ਦਿੰਦੇ ਨੇ ਵੀ ਜਿਹਦਾ ਜਿਹਦਾ ਸਟਿੱਕਰ ਲੱਗਿਆ ਹੋਇਆ, ਉਹਦਾ ਕਾਰਡ ਬਣਾਉਣਾ ਹੀ ਬਣਾਉਣਾ। ਤਾਂ ਉਹ ਵੋਟਾਂ ਖਾਤਰ ਕਾਰਡ ਬਣਾ ਦਿੰਦੇ ਨੇ, ਉਹਨਾਂ ਲੋਕਾਂ ਦੇ ਕਾਰਡ ਬਣ ਜਾਂਦੇ ਨੇ ਜਿਹੜੇ ਲੋੜਵੰਦ ਹੀ ਨਹੀਂਗੇ। ਮੈਂ ਪਿਛਲੇ ਦਿਨੀ ਵਿਧਾਨ ਸਭਾ ਦੇ ਵਿੱਚ ਵੀ ਇਹ ਚੀਜ਼ ਤੇ ਬੋਲਿਆ ਸੀਗਾ ਕਿ ਜੇਕਰ ਤੁਸੀਂ ਵੈਰੀਫਿਕੇਸ਼ਨ ਕਰਾਉਣਾ ਚਾਹੁੰਦੇ ਹੋ ਕਿਹੜੇ-ਕਿਹੜੇ ਸਾਲਾਂ ਦੇ ਵਿੱਚ ਸਭ ਤੋਂ ਗਲਤ ਕਾਰਡ ਬਣੇ, ਤਾਂ ਜਦੋਂ 2022 ਦੀਆਂ ਵੋਟਾਂ ਪੈਣੀਆਂ ਸੀ, 2021 ਦੇ ਵਿੱਚ ਸਭ ਤੋਂ ਵੱਧ ਕਾਰਡ ਬਣੇ ਜਿਹੜੇ ਸਟਿੱਕਰਾਂ ਦੇ ਨਾਲ ਬਣੇ, ਤੇ ਉਹ ਕਾਂਗਰਸ ਸਰਕਾਰ ਨੇ, ਉਦੋਂ ਚੰਨੀ ਸਾਹਿਬ ਮੁੱਖ ਮੰਤਰੀ ਸਾਹਿਬ ਸੀਗੇ, ਸਾਰੇ ਐਮਐਲਏ ਨੂੰ ਉਹਨਾਂ ਨੇ 5-5 ਹਜ਼ਾਰ ਸਟਿੱਕਰ ਦੇਤਾ। ਇਹਨਾਂ ਨੇ ਸਟਿੱਕਰ ਆਪਦੇ ਵਰਕਰਾਂ ਨੂੰ ਵੰਡਤੇ ਤੇ ਉਹਨਾਂ ਨੇ ਵੋਟਾਂ ਦੀ ਖਾਤਰ ਕਈ ਧਨਾਢ ਲੋਕਾਂ ਨੂੰ ਵੀ ਉਹ ਸਟਿੱਕਰ ਦੇਤੇ ਤੇ ਉਹਨਾਂ ਦੇ ਕਾਰਡ ਬਣ ਗਏ। ਇਸੇ ਤਰ੍ਹਾਂ 2016 ਦੇ ਵਿੱਚ ਕਿਉਂਕਿ 2017 ਦੇ ਵਿੱਚ ਪਿਛਲੀਆਂ ਵੋਟਾਂ ਸੀ, 2016 ਦੇ ਵਿੱਚ ਵੀ ਅਕਾਲੀ ਸਰਕਾਰ ਨੇ ਸੇਮ ਕੀਤਾ ਸੀਗਾ। ਉਹਨਾਂ ਨੇ ਵੀ ਅਖੀਰਲੇ ਸਾਲ ਦੇ ਵਿੱਚ ਅਫਸਰਾਂ ਤੇ ਦਬਾਅ ਪਾ ਕੇ ਉਹੀ ਪਹਿਲਾਂ ਵਾਲਾ ਸਟਿੱਕਰ ਸਿਸਟਮ ਜਾਰੀ ਕੀਤਾ। ਹਰ ਇੱਕ ਐਮਐਲਏ ਜਿਹੜਾ ਕੈਂਡੀਡੇਟ ਸੀਗਾ ਜਾਂ ਐਮਐਲਏ ਸੀਗਾ ਉਹਨਾਂ ਦਾ ਮੌਜੂਦਾ ਉਸ ਟਾਈਮ, ਤਾਂ ਉਹਨਾਂ ਨੂੰ 5-5 ਹਜ਼ਾਰ, 10-10 ਹਜ਼ਾਰ ਸਟਿੱਕਰ ਦੇਤੇ। ਉਹਦੇ ਨਾਲ ਤੁਸੀਂ ਜਦੋਂ ਦੇਖੋਗੇ ਤਾਂ ਬੜੇ ਜਿਹੜੇ ਲੋਕ ਧਨਾਢ ਲੋਕ ਜਿਨ੍ਹਾਂ ਦੇ ਕਾਰਡ ਬਣੇ ਹੋਏ ਨੇ, ਜਦੋਂ ਵੈਰੀਫਿਕੇਸ਼ਨ ਹੋਊਗੀ ਤਾਂ ਉਹ ਸਾਰੇ ਦੇ ਸਾਰੇ ਉਹ ਸਟਿੱਕਰਾਂ ਵਾਲੇ ਨਿਕਲਣਗੇ। ਤਾਂ ਅਸੀਂ ਪਿਛਲੇ ਦਿਨੀ ਇੱਕ ਐਕਸਰਸਾਈਜ਼ ਕੀਤੀ ਵੀ ਆ, ਇੱਕ ਪ੍ਰੋਪਰ ਡਾਟਾ ਕਲੈਕਟ ਵੀ ਕੀਤਾ, ਉਹ ਡਾਟਾ ਪੰਜਾਬ ਸਰਕਾਰ ਨੇ ਭੇਜ ਵੀ ਦਿੱਤਾ। ਪਰ ਸਮੱਸਿਆ ਇਹ ਆਉਂਦੀ ਆ ਕਿ ਜਿਹੜਾ ਇਹਨਾਂ ਦਾ ਫੂਡ ਸਪਲਾਈ ਦਾ ਸਿਸਟਮ ਆ, ਉਹ ਜ਼ਿਲ੍ਹਾ ਵਾਈਜ਼ ਆ ਇਕੱਠਾ। ਉਦਾਹਰਨ ਦੇ ਤੌਰ ਤੇ ਜੇ ਮੈਂ ਬਾਘੇ ਪੁਰਾਣਿਓਂ 50 ਬੰਦਿਆਂ ਦੇ ਕਾਰਡ ਕਟਾ ਵੀ ਦਿੰਦਾ, ਤੇ ਜੇਕਰ ਧਰਮਕੋਟ, ਮੋਗਾ ਜਾਂ ਨਿਹਾਲ ਸਿੰਘ ਵਾਲੇ ਚੋਂ ਕਾਰਡ ਨਹੀਂ ਕੱਟੇ ਜਾਂਦੇ ਤਾਂ ਉਹ ਕਾਰਡ ਉੱਧਰ ਜੁੜ ਜਾਣਗੇ, ਤਾਂ ਮੇਰੇ ਕਾਰਡ ਕੱਟੇ ਗਏ, ਮੇਰੇ ਰਹਿ ਜਾਣਗੇ। ਤਾਂ ਇਹ ਸਾਂਝੀ ਐਕਸਰਸਾਈਜ਼ ਆ, ਇਹ ਅਸੀਂ ਪਹਿਲਾਂ ਵੀ ਸ਼ੁਰੂ ਕੀਤੀ, ਹੁਣ ਵੀ ਕੀਤੀ ਆ। ਤੇ ਜਿਹੜਾ ਆਪਾਂ ਇਹ ਵੈਰੀਫਿਕੇਸ਼ਨ ਹੋ ਰਹੀ ਆ, ਇਹ ਵੈਰੀਫਿਕੇਸ਼ਨ ਦੇ ਨਾਲ ਜਿਹੜੀ ਤੁਸੀਂ ਮੈਨੂੰ ਸਵਾਲ ਪੁੱਛਿਆ ਵੀ ਜਿਹੜੇ ਗਲਤ ਆਨਸਰ ਨੇ, ਜਿਨ੍ਹਾਂ ਨੇ ਗਲਤ ਬਣਾਏ ਹੋਏ ਨੇ, ਤਾਂ ਇਸ ਵੈਰੀਫਿਕੇਸ਼ਨ ਦੇ ਥਰੂ ਉਹ ਲਗਭਗ ਸਾਰਿਆਂ ਤੇ ਕਾਟਾ ਵੱਜ ਜੂਗਾ, ਸਾਰੇ ਕੱਟੇ ਜਾਣਗੇ। ਜਿਨ੍ਹਾਂ ਕੋਲ ਜ਼ਮੀਨਾਂ ਜਾਇਦਾਦਾਂ ਨੇ, 15-15, 20 ਕਿੱਲੇ ਵਾਲੇ ਧਨਾਢ ਨੇ, ਤਾਂ ਪਹਿਲੀ ਗੱਲ ਤਾਂ ਉਹ ਡਿਪੂ ਹੋਲਡਰਾਂ ਤੇ ਆਉਣਗੇ ਹੀ ਨਹੀਂ। ਉਦੋਂ ਪਹਿਲੀ ਛਾਂਟੀ ਲੱਗ ਜੂਗੀ, ਕਿਉਂਕਿ ਪਤਾ ਲੱਗ ਜੂਗਾ ਭਾਈ ਕਿਹਦਾ ਕਿਹਦਾ ਕਾਰਡ ਬਣਿਆ। ਤੇ ਜੇ ਆਉਣਗੇ ਵੀ, ਤੇ ਜਦੋਂ ਸੇਮ ਫਿੰਗਰਪ੍ਰਿੰਟਾਂ ਤੋਂ ਸੇਮ ਜਦੋਂ ਡਾਟਾ ਨਿਕਲੂਗਾ, ਜੇ ਉਹਨਾਂ ਦੇ ਨਾਂ ਤੇ ਕੋਈ ਪ੍ਰਾਪਰਟੀ, ਕੋਈ ਹੋਰ ਕੁਛ ਆਉਂਦਾ, ਤਾਂ ਉਹ ਸਾਡੇ ਕੋਲ ਇੱਕ ਪ੍ਰੋਪਰ ਡਾਟਾ ਹੋ ਜਾਊਗਾ। ਅਸੀਂ ਇੱਕ ਝਟਕੇ ਦੇ ਵਿੱਚ ਜਿਹੜੇ ਧਨਾਢ ਲੋਕ ਨੇ ਉਹਨਾਂ ਦੇ ਕਾਰਡ ਕੱਟਣ ਦੇ ਯੋਗ ਹੋ ਜਾਵਾਂਗੇ। ਤੇ ਜੇਕਰ ਉਹ ਇਹਨਾਂ ਚੀਜ਼ਾਂ ਤੋਂ ਡਰਦੇ ਨਾ ਆਉਣਗੇ, ਫਿਰ ਵੈਸੇ ਹੀ ਕੱਟੇ ਜਾਣੇ ਆ। ਤਾਂ ਮੈਨੂੰ ਲੱਗਦਾ ਜਿਹੜਾ ਤੁਹਾਡਾ ਸਵਾਲ ਸੀਗਾ, ਉਹਦੇ ਨਾਲ ਇਸ ਐਕਸਰਸਾਈਜ਼ ਦੇ ਨਾਲ ਉਹਦਾ ਪ੍ਰੋਪਰ ਹੱਲ ਹੋ ਜਾਣਾ।
ਐਮਐਲਏ ਸਾਹਿਬ, ਜਿਹੜਾ ਇੱਕ ਵੱਡੀ ਦਿੱਕਤ ਇਹ ਹੁੰਦੀ ਆ ਪਿੰਡਾਂ ਦੇ ਵਿੱਚ, ਇੱਕ ਪਟਵਾਰੀ ਦੇ ਕੋਲ ਇੱਕ ਜਾ ਕੇ ਬੰਦਾ ਬਹਿ ਜਾਂਦਾ ਤੇ ਉਹੀ ਜਿਹੜੇ ਸਾਰੇ ਪਿੰਡ ਦੀ ਵੈਰੀਫਿਕੇਸ਼ਨ ਕਰਾ ਦਿੰਦਾ ਵੀ ਆਹ ਬੰਦੇ ਦੇ ਕਾਰਡ ਕੱਟਣਾ ਚਾਹੀਦਾ। ਬੰਦਾ ਜਿਹੜਾ ਯੋਗ ਬੰਦਾ ਉਹ ਰਹਿ ਜਾਂਦਾ ਕਾਰਡ ਬਣਾਉਣ ਵਾਸਤੇ, ਤੇ ਜਿਹੜਾ ਬੰਦੇ ਨੂੰ ਲੋੜ ਹੁੰਦੀ ਆ ਉਹਦਾ ਕਾਰਡ ਬਣਦਾ ਹੀ ਨਹੀਂਗਾ। ਉਹੀ ਪਾਰਟੀ ਬਾਜੀ ਵਾਲੇ ਕੰਮ ਆ ਜਾਂਦਾ। ਉਹਦੇ ਲਈ ਕੁਛ ਹੈ?
ਅਸੀਂ ਉਹਦੇ ਵਾਸਤੇ ਜਿਹੜੇ ਡਿਪੂ ਹੋਲਡਰ ਨੇ, ਮੈਂ ਤੁਹਾਨੂੰ ਇੱਕ ਜਾਣਕਾਰੀ ਦੱਸ ਦਿਆਂ ਵੀ ਮੇਰੇ ਪਿਛਲੇ 2-3 ਸਾਲਾਂ ਦੇ ਵਿੱਚ ਅਸੀਂ ਕੋਈ ਡਿਪੂ ਵਾਲਾ ਪੁਰਾਣਾ ਹਟਾਇਆ ਨਹੀਂ, ਕਿਸੇ ਨੂੰ ਭਜਾਇਆ ਨਹੀਂ, ਕਿਸੇ ਨੂੰ ਕੱਢਿਆ ਨਹੀਂਗਾ, ਤੇ ਨਵੇਂ ਜ਼ਰੂਰ ਜੋੜੇ ਨੇ। ਤਾਂ ਜਿਹੜੇ ਪੁਰਾਣੀਆਂ ਸਰਕਾਰਾਂ ਦੇ ਡਿਪੂ ਹੋਲਡਰ ਬਣੇ ਹੋਏ ਸੀਗੇ, ਮੈਂ ਉਹਨਾਂ ਨੂੰ ਰਾਜਨੀਤੀ ਦੇ ਤੌਰ ਤੇ ਕਿਸੇ ਨੂੰ ਹਟਾਇਆ ਨਹੀਂਗਾ। ਕਾਂਗਰਸ ਨੇ ਆਪਦੇ ਚਹੇਤੇ ਲਾਏ ਹੋਏ ਸੀ, ਉਦੋਂ ਪਹਿਲਾਂ ਅਕਾਲੀ ਦਲ ਨੇ ਆਪਦੇ ਚਹੇਤੇ ਲਾਏ ਹੋਏ ਸੀਗੇ। ਤਾਂ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਭਾਈ, ਜੇ ਮੈਂ ਤੁਹਾਡੇ ਨਾਲ ਰਾਜਨੀਤੀ ਤੌਰ ਤੇ ਕੋਈ ਪਾਰਸ਼ੈਲਿਟੀ ਨਹੀਂ ਕੀਤੀ, ਮੈਂ ਰਾਜਨੀਤੀ ਤੌਰ ਤੇ ਤੁਹਾਡੇ ਨਾਲ ਕੋਈ ਧੱਕਾ ਨਹੀਂ ਕੀਤਾ, ਕਿਸੇ ਦੇ ਕਾਰਡ ਨਹੀਂ ਕਟਾਏ, ਕਿਸੇ ਦਾ ਡਿਪੂ ਨਹੀਂ ਕੈਂਸਲ ਕਰਾਇਆ, ਤਾਂ ਫਿਰ ਤੁਸੀਂ ਵੀ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਤੁਸੀਂ ਵੀ ਰਾਜਨੀਤਿਕ ਤੌਰ ਤੇ ਕਿਸੇ ਦਾ ਕਾਰਡ ਨਾ ਕੱਟਿਓ, ਨਾ ਹੀ ਰਾਜਨੀਤਿਕ ਤੌਰ ਤੇ ਕਿਸੇ ਨੂੰ ਬਚਾਇਓ।
ਤੇ ਕਿਉਂਕਿ ਉਹ ਸਾਡੇ ਧਿਆਨ 'ਚ ਸਾਰੇ ਦੇ ਆਈ ਜਾਣਾ। ਫਿਰ ਵੀ ਮੈਂ ਤੁਹਾਡੇ, ਬੜਾ ਸੋਹਣਾ ਸਵਾਲ ਆ, ਜੇ ਤੁਹਾਡੇ ਦਿਮਾਗ ਦੇ ਵਿੱਚ, ਜ਼ਿਹਨ ਦੇ ਵਿੱਚ ਜਾਂ ਤੁਹਾਡੇ ਧਿਆਨ ਦੇ ਵਿੱਚ ਕੋਈ ਇਹੋ ਜਿਹਾ ਕੇਸ ਆਉਂਦਾ ਵੀ ਆ ਕਿਸੇ ਵੀ ਪਿੰਡ ਦਾ, ਤਾਂ ਜੇਕਰ ਤੁਸੀਂ ਦੱਸੋਗੇ ਮੈਨੂੰ ਤਾਂ ਮੈਂ ਉਹਦੇ ਤੇ ਕਾਰਵਾਈ ਕਰੂੰਗਾ। ਪਰ ਇਹਦੇ ਵਿੱਚ ਮੈਂ ਜ਼ਿੰਮੇਵਾਰੀ ਦਿੱਤੀ ਆ ਆਪਣੇ ਪੰਚਾਇਤ ਮੈਂਬਰਾਂ ਨੂੰ, ਉਹ ਸਾਂਝੇ ਨੇ, ਲੋਕਾਂ ਦੇ ਚੁਣੇ ਨੇ, ਸਰਪੰਚਾਂ ਨੂੰ, ਉਹ ਸਾਂਝੇ ਨੇ, ਲੋਕਾਂ ਦੇ ਚੁਣੇ ਹੋਏ ਨੇ, ਡਿਪੂ ਹੋਲਡਰ ਉਹ ਮੇਰਾ ਕੋਈ ਨਵਾਂ ਨਹੀਂ, ਪੁਰਾਣਾ। ਤੇ ਨਾਲ ਹੀ ਮੈਂ ਜਿਹੜੇ ਪਿੰਡਾਂ ਦੇ ਵਿੱਚ ਮੇਰੇ ਐਕਟਿਵ ਬੰਦੇ ਨੇ, ਕਿਉਂਕਿ ਅਸੀਂ ਸਰਕਾਰ ਦੇ ਵਿੱਚ ਬੈਠੇ ਆ, ਸਾਡੀ ਜ਼ਿੰਮੇਵਾਰੀ ਆ, ਕਿਉਂਕਿ ਕੱਲ੍ਹ ਨੂੰ ਕਿਸੇ ਦਾ ਕਾਰਡ ਰਹਿ ਜਾਂਦਾ ਜਾਂ ਕੱਟਿਆ ਜਾਂਦਾ ਤਾਂ ਉਹਨਾਂ ਨੇ ਤਾਂ ਸਭ ਤੋਂ ਪਹਿਲਾਂ ਮੇਰੇ ਵਰਕਰਾਂ ਕੋਲ, ਮੇਰੇ ਵਲੰਟੀਅਰ ਕੋਲ ਆਉਣਾ, ਉਹਨਾਂ ਨੇ ਕਹਿਣਾ ਤੁਹਾਡੀ ਸਰਕਾਰ ਆ ਜੀ, ਤੁਸੀਂ ਕੱਟਤੇ। ਤਾਂ ਮੈਂ ਆਪਣੇ ਵਰਕਰਾਂ ਦੀ, ਆਪਣੇ ਵਲੰਟੀਅਰ ਦੀ, ਚਾਹੇ ਉਹ ਮੈਂਬਰ ਸਰਪੰਚ ਨਹੀਂ ਵੀ ਹੈਗੇ, ਤਾਂ ਉਹਨਾਂ ਦੀ ਵੀ ਮੈਂ ਡਿਊਟੀ ਲਾਈ ਆ ਵੀ ਤੁਸੀਂ ਇਹਨਾਂ ਦੀ ਵੈਰੀਫਿਕੇਸ਼ਨ ਕਰਨੀ ਆ, ਤੁਸੀਂ ਮਦਦ ਕਰਨੀ ਆ, ਕੋਈ ਵੀ ਬੰਦਾ ਰਹਿਣਾ ਨਹੀਂ ਚਾਹੀਦਾ ਗਾ।
ਐਮਐਲਏ ਸਾਹਿਬ, ਜਿਹੜੀ ਗੱਲ ਕਰ ਰਹੇ ਹੋ ਹੁਣ KYC ਦੀ, ਇਹਦੇ ਜੁੜੀ ਇੱਕ ਹੋਰ ਸਮੱਸਿਆ ਲੋਕਾਂ ਨੂੰ ਵੇਖਣ ਨੂੰ ਮਿਲ ਰਹੀ ਹੈ ਡਿਪੂ ਹੋਲਡਰਾਂ ਦੇ ਖਾਸ ਕਰਕੇ, ਕਿ ਕੋਟਾ ਘਟਾਇਆ ਗਿਆ ਸਰਕਾਰਾਂ ਵੱਲੋਂ ਕੁਝ?
ਨਹੀਂ, ਕੋਈ ਕੋਟਾ ਨਹੀਂ ਘਟਾਇਆ ਗਿਆ। ਕੋਈ ਕੋਟਾ ਵਧਾਇਆ ਜ਼ਰੂਰ ਹੋਊਗਾ, ਘਟਾਇਆ ਨਹੀਂ ਗਿਆ ਹੈਗਾ। ਬਟ ਟਾਈਮਿੰਗ the system ਕੀਤਾ। ਅੱਗੇ ਸਾਲ ਦੇ ਵਿੱਚ ਦੋ ਵਾਰ, ਇਹ ਵੀ ਤੁਹਾਡਾ ਬੜਾ ਕਲੀਅਰ ਹੋ ਜਾਊਗਾ, ਕਿਉਂਕਿ ਐਮਪੀ ਵੋਟਾਂ ਤੋਂ ਪਹਿਲਾਂ ਬੜਾ ਇਹ ਸਰਕਾਰ ਤੇ ਹੋਇਆ ਵੀ ਸਰਕਾਰ ਨੇ ਕੋਟਾ ਘਟਾਤਾ ਜੀ, ਕੋਟਾ ਘਟਾਤਾ। ਅਸੀਂ ਕੋਟਾ ਨਹੀਂ ਘਟਾਇਆ ਗਾ। ਜਿਹੜੀ ਕਣਕ ਸਾਲ ਦੇ ਵਿੱਚ ਪਹਿਲਾਂ ਦੋ ਵਾਰ ਮਿਲਦੀ ਸੀ, ਉਹ ਕਣਕ ਹੁਣ ਸਾਲ ਦੇ ਵਿੱਚ ਚਾਰ ਵਾਰ, ਚਾਰ ਵਾਰ ਮਿਲਦੀ ਆ। ਤਾਂ ਅੱਗੇ 6 ਮਹੀਨੇ ਬਾਅਦ ਕਣਕ ਮਿਲਦੀ ਸੀ, ਰਾਸ਼ਨ ਓਨਾ ਹੀ ਆ, ਵਧਾਇਆ ਜ਼ਰੂਰ ਅਸੀਂ, ਪਰ ਹੁਣ ਉਹੀ ਰਾਸ਼ਨ 3 ਮਹੀਨੇ ਬਾਅਦ ਮਿਲਦਾ। ਸਾਲ 'ਚ ਜਦੋਂ ਚਾਰ ਵਾਰ ਮਿਲਦਾ ਤਾਂ ਇਹ ਦੇਖੋ, ਰਾਜਨੀਤਿਕ ਤੌਰ ਤੇ ਇਹਦਾ ਸਾਨੂੰ ਨੁਕਸਾਨ ਵੀ ਹੋਇਆ ਸੀ। ਅਸੀਂ ਬੜਾ ਸਰਕਾਰ ਨੂੰ ਰੌਲਾ ਪਾਇਆ ਸੀ ਵੀ ਤੁਸੀਂ ਚਾਰ ਵਾਰ ਨਾ ਕਰੋ, ਤੁਸੀਂ ਦੋ ਵਾਰ ਹੀ ਚੱਲਣ ਦਿਓ, ਕਿਉਂਕਿ ਜਿਹੜੀ ਪਹਿਲੀ ਵਾਰ ਕਣਕ ਵੰਡੀ ਗਈ ਉਹ ਵੋਟਾਂ ਤੋਂ ਐਨ ਪਹਿਲਾਂ ਆ ਗਈ ਸੀ। ਤਾਂ ਉਹ ਬੜਾ ਕਾਂਗਰਸ ਦੇ ਵੱਡੇ ਲੀਡਰਾਂ ਨੇ, ਨਾਲੇ ਉਹਨਾਂ ਨੂੰ ਚੰਗਾ ਭਲਾ ਪਤਾ ਸੀਗਾ ਵੀ ਰਾਸ਼ਨ ਵਧਿਆ ਆ, ਘਟਿਆ ਨਹੀਂ ਗਾ, ਪਰ ਉਹਨਾਂ ਨੇ ਫਿਰ ਵੀ ਰਾਜਨੀਤਿਕ ਮੁੱਦਾ ਬਣਾਇਆ, ਆਹ ਦੇਖੋ ਜੀ, ਤੁਹਾਨੂੰ ਤਾਂ ਇਹਨਾਂ ਨੇ ਕਣਕ ਹੀ ਕੱਟਤੀ। ਤਾਂ ਇਹੋ ਜਿਹਾ ਕੁਝ ਨਹੀਂ ਸੀਗਾ। ਤਾਂ ਬਸ ਫਰਕ ਇੰਨਾ ਹੀ ਪਿਆ, ਜਿਹੜੀ ਕਣਕ ਅੱਗੇ ਸਾਲ 'ਚ ਦੋ ਵਾਰ ਮਿਲਦੀ ਸੀ, ਹੁਣ ਉਹ ਕਣਕ ਸਾਲ ਦੇ ਵਿੱਚ ਚਾਰ ਵਾਰ ਮਿਲਦੀ ਹੈ।